ਹਰਦੇ ਵੈਡਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਫਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਹ ਜੀ ਅੱਜ ਸਾਨੂੰ 3:30 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਫਾਇਰਿੰਗ ਦਾ ਵਾਪਰ ਸੋ ਇਹ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਲਿਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ ਇਥੇ ਇਹ ਜਿੱਲੇ ਤੋਂ ਵਰਤਿਆ ਪਤਾ ਲੱਗਾ ਕਿ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮੇ ਨੇ ਉਹ ਸਭ ਤਾਂ ਇਹਨਾਂ ਨੂੰ ਕਰੀਬ 10:30 ਵਜੇ ਪਾਈ ਦੀ ਆਵਾਜ਼ ਆਈ ਸੀ ਸੋ ਹੁਣ ਵੱਕਪ ਪਹਿਲੂ ਤੋਂ ਹਜੇ ਤੱਕ ਇਹ ਨਹੀਂ ਕੰਫਰਮੇਸ਼ਨ ਕੀਤੀ ਗਈ ਹੈ ਕਿ ਇਹ ਇਹ ਦੋ ਨਕਾਬ ਪੋਸ਼ ਸਿਕਲ ਤੇ ਆਏ ਨੇ ਜਿਨ੍ਹਾਂ ਵੱਲੋਂ ਪੰਜ ਤੋਂ 6 ਰੌਣਕ ਇੱਥੇ ਪਾਈ ਕੀਤੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਨੇ ਸਮਝ ਬੀਏਪ ਡੋਟ ਹਾਂਜੀ ਰਜਿਸਟਰ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੀ ਬਿਲਕੁਲ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਲਕ ਨੇ ਮਦਈ ਉਹਨਾਂ ਤੋਂ ਇਪੁਸ਼ੀਸ਼ੀਤੀ ਚੱਲ ਰਹੀ ਕਿਸੇ ਨੇ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਕਹਿੰਦੇ ਕੋਲ ਬਰਾਮਦ ਹੋਇਆ ਨਹੀਂ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਸੋ ਜਦੋਂ ਸਰਚ ਪੂਰੀ ਹੋ ਜੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਲੱਗਦਾ ਸਰ ਉਹ ਪਰਚੀਨ ਸੁੱਟ ਕੇ ਗਈ ਸੀ ਕਿ ਪਰਚੀਨ ਸੀ ਇੱਕ ਹੀ ਪਰਚੀ ਵੀ ਮਿਲੀ ਹੈ ਜੀ ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਦੀ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸ ਕੀ ਦਾ ਤਾਲੁਕ ਹੈ ਉਹ ਵੀ ਹਜੇ ਕਲੀਅਰ ਕਰ ਰਹੇ ਨੇ ਸਰ ਮਾਲਕ ਕਿੰਨੇ ਨੇ ਜੀ ਇਹਦੇ ਇਹਦੇ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਅਲਗ-ਅਲਗ ਤਿੰਨ ਮਾਲਕ ਨੇ ਜੋ ਇਹ ਰਾਇਲ ਲਿਮੋਜ਼ ਨਾਮ ਦੇ ਨਾਲ ਦੇ ਨੇ ਦੋ ਇੱਕ ਤੇ ਅਲੱਗ-ਅਲਗ ਜਗ੍ਹਾ ਦੋ ਸੌ ਸਰ ਅੱਜ ਇਹ ਰਾਜਪਾਲ ਦਾ ਵੀ ਤੋਂ ਦੌਰਾ ਸੀ ਨੰਗਣਾ ਸੀ ਕਿਤੇ ਉਸਲਾ ਗਲਤੀ ਲੇਕਿਨ ਵੀ ਨਹੀਂ ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ ਲੁਧਿਆਣਾ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਫਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਜੀ ਅੱਜ ਸਾਨੂੰ ਕਰੀਬ 8:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਰਿਪੋਰਟ ਮੰਗਦੇ ਲਈ ਕਿ ਇੱਥੇ ਫਾਇਰਿੰਗ ਸੱਟ ਹੋਇਆ ਉਹ ਸੋ ਉਹ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਨੀਮੋਸ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ। ਇੱਥੇ ਅ ਮੁਹੱਲੇ ਤੋਂ ਅ ਪਤਾ ਲੱਗਾ ਇਹ ਖੁਦ ਮਾਰਕ ਦਾ ਇਥੇ ਮੌਜੂਦ ਨਹੀਂ ਸੀ ਇਹਨਾਂ ਦੇ ਜੋ ਇਥੇ ਕੰਮ ਹੀ ਨਹੀਂ ਹੋਇਆ ਤਾਂ ਇਹਨਾਂ ਨੂੰ ਕਰੀਬ 10:30 ਵਜੇ ਫਾਇਰ ਦੀ ਆਵਾਜ਼ ਆਈ ਸੀ ਸੋ ਹੁਣ ਆਪਕੋ ਪਹਿਲੋਂ ਤੋਂ ਹਜੇ ਤੱਕ ਇਹ ਨਹੀਂ ਕਨਫਰਮੇਸ਼ਨ ਮੱਤੀ ਹੋਈ ਹੈ ਕਿ ਇਹ ਇਹ ਦੋ ਨਕਾਬ ਪੋਸ਼ ਸਖਸ਼ ਮੋਟਰਸਾਈਕਲ ਤੇ ਆਏ ਨੇ ਜਿਨ੍ਹਾਂ ਵੱਲੋਂ ਪੰਜ ਤੋਂ 6 ਰੌਣਕ ਇੱਥੇ ਫਾਇਰ ਕੀਤੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰ ਜੀ ਬੀਐਪੀ ਡਿਊਟੀ ਹਾਂਜੀ ਰੰਜਿਸ਼ ਦਾ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੀ ਬਿਲਕੁਲ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਲਕ ਨੇ ਮਦਈਆ ਉਹਨਾਂ ਤੋਂ ਹੀ ਪੁੱਛਿਸ਼ ਕੀਤੀ ਜਾ ਰਹੀ ਕਿਸ ਨੇ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਕਿੰਨੇ ਕੋਲ ਬਰਾਮਦ ਹੋਇਆ ਜੀ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਹਾਂ ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਸਰ ਉਹ ਪਰਚੀ ਅਨਸੂਟ ਕੇ ਗਈ ਸੀ ਕਿ ਪਰਚੀ ਚੀ ਇੱਕ ਪਰਚੀ ਵੀ ਮਿਲੀ ਹੈ ਜੀ ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸਕੀ ਦਾ ਤਾਲੁਕ ਹੈ ਉਹ ਵੀ ਹਜੇ ਗੀਆ ਕਰ ਰਹੇ ਨੇ ਫਿਰ ਮਾਲਕ ਕਿੰਨੇ ਨੇ ਜੀ ਇਹਦੇ ਇਹਦੀ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਅਲੱਗ-ਅਲੱਗ ਦਿਨ ਮਾਲਕ ਨੇ ਜੋ ਇਹ ਰਾਇਲ ਲਿੰਬੋਜ਼ ਨਾਮ ਦੇ ਨਾਲ ਦੋ ਇਥੇ ਅਲੱਗ-ਅਲੱਗ ਜਗ੍ਹਾ ਦੋ ਵਾਹਨ ਸਰ ਅੱਜ ਜੀ ਰਾਜਪਾਲ ਦਾ ਵੀ ਤੋਂ ਦੌਰਾ ਸੀ ਨੰਗਣਾ ਸੀ ਕਿਤੇ ਹੌਸਲਾ ਗਲਤ ਨਹੀਂ ਲੇਕਿਨ ਨਹੀਂ ਉਹ ਉਸਨੇ ਪੂਰੀ ਤਰ੍ਹਾਂ ਨਹੀਂ ਲੱਗਦਾ ਲੁਧਿਆਣਾ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਕੋਈ ਪਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਜੀ ਅੱਜ ਸਾਨੂੰ ਅ ਖਰੀਬ ਸਾਢੇ 10 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਇੱਕ ਪਾਪਰ ਇਨਸਾਈਡ ਹੋਇਆ ਹੈ। ਸੋ ਇੱਥੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਹੀ ਰਾਇਲ ਨੀਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਰਿਸਪਲਾਈ ਕਰਦੇ ਨੇ। ਇੱਥੇ ਅ ਮੁਖੀ ਵਿਖਲੇ ਤੋਂ ਅ ਪਤਾ ਲੱਗਾ ਇਹ ਖੁਦ ਮਾਲਕ ਦਾ ਇੱਥੇ ਮਜ਼ਦੂਰ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮੇ ਨੇ ਉਹ ਸਭ ਤਾਂ ਇਹਨਾਂ ਨੂੰ ਕਰੀਬ 10:30 ਵਜੇ ਪਾਈ ਦੀ ਆਵਾਜ਼ ਆਈ ਸੀ ਸੋ ਹੁਣ ਵੱਕਪ ਪਹਿਲੋ ਤੋ ਹਜੇ ਤੱਕ ਇਹ ਨਹੀਂ ਕਨਫਰਮੇਸ਼ਨ ਕੀਤੀ ਗਈ ਹੈ ਕਿ ਇਹ ਇਹ ਦੋ ਨਕਾਬ ਪੋਸ਼ ਸਿਕਲ ਦੇ ਇੱਥੇ ਆਏ ਨੇ ਜਿਨ੍ਹਾਂ ਵੱਲੋਂ ਪੰਜ ਤੋਂ 6 ਰੌਣ ਦੇ ਵਿੱਚ ਪਾਈ ਦਿੱਤੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰ ਜੀ ਬੀਐਪੀ ਡੋਟ ਹਾਂਜੀ ਰੰਜਿਸ਼ ਦਾ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੀ ਬਿਲਕੁਲ ਫਰੀਲਮ ਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਰਗ ਨੇ ਮਦਈਆ ਉਹਨਾਂ ਤੋਂ ਪੁੱਛਸ਼ ਕੀਤੀ ਜਾ ਰਹੀ ਕਿਸ ਨੇ ਉਹਨਾਂ ਦੀ ਰੰਜਿਸ਼ ਹੈ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਜਿੰਨੇ ਕੋਲ ਬਰਾਬਰ ਹੋਇਆ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਹਾਂ ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਲੱਗਦਾ ਸਰ ਉਹ ਪਰਚੀ ਹਸੋਟ ਕੇ ਗਈ ਸੀ ਕਿ ਪਰਚੀਜ਼ ਕੀ ਹੈ ਇੱਕ ਵੀ ਪਰਚੀ ਵੀ ਮਿਲੀ ਹੈ ਜੀ ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਤੇ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸਕੀ ਦਾ ਤਾਲੁਕ ਹੈ ਉਹ ਵੀ ਹਜੇ ਕਲੀਅਰ ਕਰ ਰਹੇ ਨੇ ਸਰ ਮਾਲਕ ਕਿੰਨੇ ਨੇ ਜੀ ਇਹਦੇ ਇਹਦੇ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਲਗਭਗ ਤਿੰਨ ਮਾਲਕ ਨੇ ਜੋ ਇਹ ਰਾਇਲ ਲਿਮੋਜ਼ ਨਾਮ ਦੇ ਨਾਲ ਦੇ ਨੇ ਦੋ ਇਥੇ ਅਲੱਗ-ਅਲੱਗ ਜਗ੍ਹਾ ਦੋ ਸ਼ੌਕ ਸਰ ਅੱਜ ਜੀ ਰਾਜਪਾਲ ਦਾ ਵੀ ਤੁਹਾਨੂੰ ਦੌਰਾ ਸੀ ਨੰਗਣਾ ਸੀ ਕਿਤੇ ਉਸ ਨਾਲ ਗੱਲ ਵੀ ਲੇਕਿਨ ਨਹੀਂ ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ ਲੁਧਿਆਣਾ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਫਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਹ ਜੀ ਅੱਜ ਸਾਨੂੰ ਕਰੀਬ 1:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਬੋਰਡ ਮੰਦਿਰ ਹੈ ਕਿ ਇਥੇ ਫਾਇਰਿੰਗ ਹੋਇਆ ਉਹ ਸੋ ਉਹ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਲੀਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਾਂ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਰਿਸਪਲਾਈ ਕਰਦੇ ਨੇ ਇੱਥੇ ਮੁੱਢਲੇ ਤੌਰ ਤੇ ਪਤਾ ਲੱਗਾ ਇਹ ਖੁਦ ਮਾਲਕ ਤਾਂ ਇੱਥੇ ਮੌਜੂਦ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮ ਹੀ ਨਹੀਂ ਹੋਇਆ ਤਾਂ ਇਹਨਾਂ ਨੂੰ ਕਰੀਬ 10:30 ਵਜੇ ਫਾਇਰ ਦੀ ਆਵਾਜ਼ ਆਈ ਸੀ ਸੋ ਹੁਣ ਰੱਪਕ ਪਹਿਲੋਂ ਤੋਂ ਹਜੇ ਤੱਕ ਇਹ ਨਹੀਂ ਕਨਫਰਮੇਸ਼ਨ ਕੀਤੀ ਗਈ ਹੈ ਕਿ ਇਹ ਇਹ ਦੋ ਨਕਾਬ ਪੋਸ਼ ਸਖਸ ਮੋਟਰਸਾਈਕਲ ਤੇ ਆਏ ਜਿਨ੍ਹਾਂ ਵੱਲੋਂ ਪੰਜ ਤੋਂ 6 ਰੌਂਡ ਇੱਥੇ ਫਾਇਰ ਹੋ ਚੁੱਕੀ ਜੀ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰਜ ਬੀਏਪੀ ਡਿਊਟੀ ਦਾ ਹੈ ਹਾਂਜੀ ਰੰਜਿਸ਼ ਦਾ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੀ ਬਿਲਕੁਲ ਪ੍ਰੀਮੀਅਮ ਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਰਗ ਨੇ ਮਦਈਆ ਉਹਨਾਂ ਤੋਂ ਹੀ ਪੁੱਛੀ ਕੀਤੀ ਜਾ ਰਹੀ ਕਿਸਨ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਇਹ ਵੀ ਨਹੀਂ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਕਿੰਨੇ ਕੋਲ ਬਰਾਮਦ ਹੋਇਆ ਹੈ ਜੀ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਹਾਂ ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਸਰ ਉਹ ਪਰਚੀ ਅੰਕ ਸੁੱਟ ਕੇ ਗਈ ਸੀ ਕਿ ਪਰਚੀ ਚੀਜ਼ ਆ ਇੱਕ ਹੀ ਪਰਚੀ ਵੀ ਮਿਲੀ ਹੈ ਜੀ ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਤੇ ਇਹ ਵੀ ਹਰ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾ ਦੇ ਨਾਲ ਇਸਕੀ ਦਾ ਤਾਲੁਕ ਆ ਉਹ ਵੀ ਹਰ ਜਲੀਅਰ ਕਰਦੇ ਫਿਰ ਮਾਲਕ ਕਿੰਨੇ ਨੇ ਜੀ ਇਹਦੇ ਇਹਦੀ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਅਲੱਗ-ਅਲੱਗ ਦਿਨ ਮਾਲਕ ਨੇ ਜੋ ਇਹ ਰਾਇਲ ਲਿਮੋਜ਼ ਨਾਮ ਦੇ ਨਾਲ ਸੀ ਦੋ ਇਥੇ ਅਲੱਗ-ਅਲੱਗ ਜਗ੍ਹਾ ਦੋ ਵੱਖਰੇ ਸਰ ਅੱਜ ਰਾਜਪਾਲ ਦਾ ਵੀ ਤੋਂ ਦੌਰਾ ਸੀ ਨੰਗੜਾ ਸੀ ਕਿਤੇ ਉਸ ਨਾਲ ਗੱਲ ਨਹੀਂ ਲੇਕਿਨ ਵੀ ਨਹੀਂ ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ ਲੁਧਿਆਣਾ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਪਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਹ ਜੀ ਅੱਜ ਸਾਨੂੰ 3:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਪਾਰਟੀ ਸੱਭਿਆਚਾਰਕ ਸੂ ਉਹ ਤੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਨੀਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਰਿਸਪਲਾਈ ਕਰਦੇ ਇੱਥੇ ਅ ਮੁੱਖਿਤ ਹੋਰ ਦੇ ਪਤਾ ਲੱਗਾ ਇਹ ਖੁਦ ਮਾਲਕ ਦਾ ਇੱਥੇ ਮਜ਼ਦੂਰ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮ ਹੀ ਨਹੀਂ ਹੋਇਆ ਤਾਂ ਇਹਨਾਂ ਨੂੰ ਕਰੀਬ 10:30 ਵਜੇ ਪਾਈਰੀ ਦੀ ਆਵਾਜ਼ ਆਈ ਸੀ ਸੋ ਹੁਣ ਵਰਕਪ ਕੋ ਪਹਿਲੂ ਤੋਂ ਹਜੇ ਤੱਕ ਇਹ ਨਹੀਂ ਕਨਫਰਮੇਸ਼ਨ ਕਰਤੀ ਗਈ ਹੈ ਕਿ ਇਹ ਇਹ ਦੋ ਨਕਾਬ ਪੂਜ ਸਖਸ ਮੋਟਰਸਾਈਕਲ ਤੇ ਆਏ ਨੇ ਜਿਨ੍ਹਾਂ ਵੱਲੋਂ ਪੰਜ ਤੋਂ 6 ਰੌਣਕ ਇੱਥੇ ਪਾਈਰੀ ਕੀਤੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰ ਜੀ ਬੀਐਪੀ ਡਿਊਟੀ ਹਾਂਜੀ ਰਜਿਸਟਰ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹਜੇ ਬਿਲਕੁਲ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਲਕ ਨੇ ਮਤਈ ਉਹਨਾਂ ਤੋਂ ਹੀ ਪੁੱਛੀਤੀ ਜਾ ਰਹੀ ਕਿਸ ਨੇ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਜਿੰਨੇ ਕੋਲ ਬਰਾਮਦ ਹੋਇਆ ਹੈ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਹਾਂ ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਸਰ ਉਹ ਪਰਚੀ ਅੰਸੂਟ ਕੇ ਗਈ ਸੀ ਕਿ ਪਰਚੀ ਚੀਜ਼ ਇੱਕ ਹੀ ਪਰਚੀ ਵੀ ਮਿਲੀ ਹੈ ਜੀ ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਇਹ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸਕੀ ਦਾ ਤਾਲੁਕ ਹੈ ਉਹ ਵੀ ਹਜੇ ਕਲੀਅਰ ਕਰ ਰਹੇ ਸਰ ਮਾਲਕ ਕਿੰਨੇ ਨੇ ਜੀ ਇਹਦੇ ਇਹਦੇ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਅਲੱਗ-ਅਲੱਗ ਦਿਨ ਮਾਲਕ ਨੇ ਜੋ ਇਹ ਰਾਇਲ ਲਿਮੋਜ਼ ਨਾਮ ਦੇ ਨਾਲ ਦੋ ਇਹ ਤਿੰਨ ਅਲੱਗ-ਅਲੱਗ ਜਗ੍ਹਾ ਦੋ ਸੌ ਸਰ ਅੱਜ ਜੀ ਰਾਜਪਾਲ ਦਾ ਵੀ ਤੁਹਾਨੂੰ ਦੌਰਾ ਸੀ ਨੰਗਰਾ ਸੀ ਕਿਤੇ ਉਸ ਨਾਲ ਗੱਲ ਵੀ ਲੇਕਿਨ ਵੀ ਨਹੀਂ ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ ਲੋਕ ਇਹ ਆ ਰਹੇ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਫਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਹ ਜੀ ਅੱਜ ਸਾਨੂੰ 3:30 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕੰਟਰੋਲ ਰੂਮ ਦੇ ਰਾਹੀਂ ਕਿ ਇੱਥੇ ਕੁਝ ਇਨਸਾਫ ਹੋ ਗਿਆ ਉਹ ਜਿਹੜਾ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਨਿਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰਨ ਹੈ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਇੱਥੇ ਉਹ ਮੁਹਲੇ ਤੋਂ ਅਰਦਾਸ ਪਤਾ ਲੱਗਾ ਇਹ ਖੁਦ ਮਾਲਕ ਦਾ ਇੱਥੇ ਮੌਜੂਦ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮ ਹੀ ਨਹੀਂ ਹੋਇਆ ਤਾਂ ਇਹਨਾਂ ਨੂੰ ਕਰੀਬ 10:30 ਵਜੇ ਪਾਈ ਦੀ ਆਵਾਜ਼ ਆਈ ਸੀ ਸੋ ਹੁਣ ਵਰਕਪ ਕੋ ਪਹਿਲੋ ਤੋਂ ਹਜੇ ਤੱਕ ਇਹ ਨਹੀਂ ਕਨਫਰਮੇਸ਼ਨ ਕੀਤੀ ਗਈ ਹੈ ਕਿ ਇਹ ਇਹ ਦੋ ਨਕਾਬ ਪੋਸ਼ ਸਾਈਕਲ ਤੇ ਆਏ ਨੇ ਜਿਨ੍ਹਾਂ ਵੱਲੋਂ ਪੰਜ ਕੁ ਸ਼ੇਰਾਂ ਦੇ ਵਿੱਚ ਪਾਈ ਦਿੱਤੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰ ਜੀ ਬੀਏਪੀ ਡੋਟ ਹਾਂਜੀ ਰੰਜਿਸ਼ ਦਾ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੇ ਬਿਲਕੁਲ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਰਗ ਨੇ ਮਦਈਆ ਉਹਨਾਂ ਤੋਂ ਹੀ ਪ੍ਰੋਸੀਡ ਕੀਤੀ ਜਾ ਰਹੀ ਕਿਸੇ ਨੇ ਉਹਨਾਂ ਦੀ ਰੰਜਿਸ਼ ਹੈ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਜੀ ਨੇ ਖੋਲ ਬਰਾਵਾ ਤੋ ਹੈ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਸੋ ਜਦੋਂ ਸਰਚ ਪੂਰੀ ਹੋ ਜਾਈਏ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਨੇ ਸਰ ਉਹ ਪਰਚੀ ਅੰਸੂਟ ਕੇ ਗਈ ਸੀ ਕਿ ਪਰਚੀ ਚੀਜ਼ ਇੱਕ ਹੀ ਪਰਚੀ ਵੀ ਮਿਲੀ ਹੈ ਜੀ ਜਿਹਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਦੀ ਇਹ ਵੀ ਹਜੇ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾਤ ਦੇ ਨਾਲ ਇਸਦੀ ਦਾ ਤਾਲੁਕ ਹੈ ਉਹ ਵੀ ਹਜੇ ਕਲੀਅਰ ਕਰ ਰਹੇ ਨੇ ਸਰ ਮਾਲਕ ਕਿੰਨੇ ਨੇ ਜੀ ਇਹਦੀ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਲਗਭਗ ਤਿੰਨ ਮਾਲਕ ਨੇ ਜੋ ਇਹ ਰਾਇਲ ਲਿਮੋਜ਼ ਨਾਮ ਦੇ ਨਾਲ ਦੋ ਇੱਕ ਤੇ ਅਲੱਗ-ਅਲੱਗ ਜਗ੍ਹਾ ਦੋ ਸੌ ਸਰ ਅੱਜ ਜੀ ਰਾਜਪਾਲ ਦਾ ਵੀ ਤੋਂ ਦੌਰਾ ਸੀਗਾ ਮੰਗਣਾ ਸੀ ਕਿਤੇ ਉਸ ਨਾਲ ਗੱਲ ਵੀ ਲੇਕਿਨ ਵੀ ਨਹੀਂ ਉਸ ਨਾਲ ਕੋਈ ਤਾਲੁਕ ਨਹੀਂ ਲੱਗਦਾ ਲੁਧਿਆਣਾ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਫਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਹ ਜੀ ਅੱਜ ਸਾਨੂੰ ਤਕਰੀਬਨ 8:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਫਾਇਰਿੰਗ ਸਟਾਰਟ ਹੋ ਰਿਹਾ ਸੀ ਉਹ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਨੀਮੋਜ਼ ਨਾਮ ਤੇ ਇਹਨਾਂ ਕੋਲ ਲਗਜ਼ਰੀ ਕਾਰ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਸਪਲਾਈ ਕਰਦੇ ਨੇ ਇੱਥੇ ਮੁੱਖਲੇ ਤੋਂ ਪਤਾ ਲੱਗਾ ਇਹ ਖੁਦ ਮਾਲਕ ਦਾ ਇੱਥੇ ਮੌਜੂਦ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮ ਹੀ ਨਹੀਂ ਹੋਇਆ ਤਾਂ ਇਹਨਾਂ ਨੂੰ ਕਰੀਬ 10:30 ਵਜੇ ਫਾਇਰ ਦੀ ਆਵਾਜ਼ ਆਈ ਸੀ ਸੋ ਹੁਣ ਅਕਪ ਪਹਿਲੋਂ ਤੋਂ ਹਜੇ ਤੱਕ ਇਹ ਨਹੀਂ ਕਿੰਫਰਮੇਸ਼ਨ ਕੀਤੀ ਗਈ ਹੈ ਕਿ ਇਹ ਦੋ ਨਕਾਬ ਪੂਜ ਸਖਸ ਮੋਟਰਸਾਈਕਲ ਤੇ ਆਏ ਨੇ ਜਿਨ੍ਹਾਂ ਵੱਲੋਂ ਪੰਜ ਤੋਂ ਛੇ ਰੌਂਡ ਵਿੱਚ ਫਾਇਰ ਲੱਗੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰ ਬੀਐਪੀ ਡਿਊਟੀ ਹਾਂਜੀ ਰੰਜਿਸ਼ ਦਾ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੀ ਬਿਲਕੁਲ ਕ੍ਰੀਮ ਨਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਲਕ ਨੇ ਮਦਈਆ ਉਹਨਾਂ ਤੋਂ ਹੀ ਪੁੱਛੀਤੀ ਜਾ ਰਹੀ ਕਿਸ ਨੇ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਕਲੀਅਰ ਨਹੀਂ ਕਰ ਸਕਦੇ ਸਰ ਜੀ ਨੇ ਕੋਲ ਬਰਾਮਦ ਹੋਇਆ ਹੈ ਜੀ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਹਾਂ ਸੋ ਜਦੋਂ ਸਰਚ ਪੂਰੀ ਹੋ ਜਾਈਏ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਸਰ ਉਹ ਪਰਚੀ ਅੰਕ ਸੁੱਟ ਕੇ ਗਈ ਸੀ ਕਿ ਪਰਚੀ ਆ ਇੱਕ ਹੀ ਪਰਚੀ ਵੀ ਮਿਲੀ ਹੈ ਜੀ ਜਿਸ ਦੇ ਉੱਪਰ ਦੋ ਕਿਸੇ ਸ਼ਖਸ ਦਾ ਨਾਮ ਲਿਖਿਆ ਹੋਇਆ ਹੈ ਦੀ ਇਹ ਵੀ ਹਰੀ ਇਨਵੈਸਟੀਗੇਸ਼ਨ ਦਾ ਮੈਟਰ ਆ ਕਿ ਕਿਸ ਤਰੀਕੇ ਨਾਲ ਇਸ ਵਾਰਦਾ ਦੇ ਨਾਲ ਇਸਕੀ ਦਾ ਤਾਲੁਕ ਹੈ ਉਹ ਵੀ ਹਰੀ ਗੀਕ ਕਰ ਰਹੇ ਨੇ ਫਿਰ ਮਾਲਕ ਕਿੰਨੇ ਨੇ ਜੀ ਇਹਦੀ ਇਹ ਤਿੰਨ ਬੰਦੇ ਦੀ ਪਾਰਟਨਰਸ਼ਿਪ ਆ ਜੀ ਅਲੱਗ-ਅਲੱਗ ਤਿੰਨ ਮਾਲਕ ਨੇ ਜੋ ਇਹ ਰਾਇਲ ਲਿੰਬੋਜ਼ ਨਾਮ ਦੇ ਨਾਲ ਦੋ ਇਥੇ ਅਲੱਗ-ਅਲੱਗ ਜਗ੍ਹਾ ਦੋ ਸੌ ਸਰ ਅੱਜ ਰਾਜਪਾਲ ਦਾ ਵੀ ਦੌਰਾ ਸੀ ਨੰਗਣਾ ਸੀ ਕਿਤੇ ਹੌਸਲਾ ਗੱਲ ਨਹੀਂ ਲੇਕਿਨ ਨਹੀਂ ਉਸ ਨੇ ਕੋਈ ਤਾਲ ਨੀ ਲੱਗਦਾ ਲੁਧਿਆਣਾ ਦੇ ਵੈਟਿੰਗ ਕਾਰ ਸ਼ੋਰੂਮ ਦੇ ਉੱਤੇ ਹੋਈ ਫਾਇਰਿੰਗ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਹ ਜੀ ਅੱਜ ਸਾਨੂੰ 3:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਪੁਲਿਸ ਬੰਦੇ ਰਹੇ ਕਿ ਇੱਥੇ ਇੱਕ ਫਾਈਨ ਇਨਸਾਈਡ ਹੋਇਆ ਉਹ ਸੋ ਇੱਥੇ ਜਦੋਂ ਮੌਕੇ ਤੇ ਆ ਕੇ ਇਨੀਸ਼ੀਅਲੀ ਦੇਖਿਆ ਉਹ ਇਹ ਰਾਇਲ ਨੀਮੋਜ਼ ਨਾਮ ਤੇ ਇਹਨਾਂ ਨੂੰ ਲਗਜ਼ਰੀ ਕਾਰ ਨੇ ਜੋ ਵਿਆਹ ਸ਼ਾਦੀ ਦੇ ਵਿੱਚ ਲੋਕਾਂ ਨੂੰ ਰਿਸਪਲਾਈ ਕਰਦੇ ਇੱਥੇ ਇਹ ਮੁਗਲੇ ਤੋਂ ਅਰਦੇ ਪਤਾ ਲੱਗਾ ਇਹ ਖੁਦ ਮਾਲਕ ਦਾ ਇੱਥੇ ਮੌਜੂਦ ਨਹੀਂ ਸੀ ਇਹਨਾਂ ਦੇ ਜੋ ਇੱਥੇ ਕੰਮ ਹੀ ਨਹੀਂ ਹੋਇਆ ਤਾਂ ਇਹਨਾਂ ਨੂੰ ਕਰੀਬ 10:30 ਵਜੇ ਪਾਈ ਦੀ ਆਵਾਜ਼ ਆਈ ਸੀ ਸੋ ਹੁਣ ਵੱਕਪਕ ਪਹਿਲੂ ਤੋ ਹਜੇ ਤੱਕ ਇਹ ਨਹੀਂ ਕਨਫਰਮੇਸ਼ਨ ਕੀਤੀ ਗਈ ਹੈ ਕਿ ਇਹ ਇਹ ਦੋ ਨਕਾਬ ਪੋਸ਼ ਸਾਈਕਲ ਤੇ ਆਏ ਜਿਨ੍ਹਾਂ ਵੱਲੋਂ ਪੰਜ ਕੋ 6 ਰੌਂਡ ਇੱਥੇ ਪਾਈ ਕੀਤੀ ਗਈ ਜੋ ਦੋ ਫਾਇਰ ਇਹਨਾਂ ਦੇ ਸ਼ੀਸ਼ੇ ਦੇ ਉੱਪਰ ਲੱਗੇ ਨੇ ਤੇ ਦੋ ਤਿੰਨ ਫਾਇਰ ਇਹਨਾਂ ਦੀ ਗੱਡੀ ਦੇ ਉੱਪਰ ਲੱਗੇ ਸਰ ਜੀ ਬੀਏਪੀ ਡਿਊਟੀ ਹਾਂਜੀ ਰਜਿਸਟਰ ਮਾਮਲਾ ਲੱਗਦਾ ਜੀ ਇਹ ਹਜੇ ਤੱਕ ਜੀ ਕੋਈ ਕਲੈਰਿਟੀ ਨਹੀਂ ਹੈ ਜੀ ਬਿਲਕੁਲ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਇਸ ਦੇ ਮਾਰਗ ਨੇ ਮਦਈਏ ਉਹਨਾਂ ਤੋਂ ਪੁੱਛ ਕੀਤੀ ਜਾ ਰਹੀ ਕਿਸ ਨੇ ਉਹਨਾਂ ਦੀ ਰੰਜਿਸ਼ ਜਾਂ ਕਿਸੇ ਤਰੀਕੇ ਦਾ ਇਹ ਵੀ ਚੀਜ਼ ਹਜੇ ਤੱਕ ਥੀਅਰ ਨਹੀਂ ਕਰ ਸਕਦੇ ਸਰ ਬਿਲਕੁਲ ਬਹੁਤ ਬਰਾਬਰ ਹੈ ਹਜੇ ਤੱਕ ਜੀ ਇੱਥੇ ਸਰਚ ਕਰ ਰਹੇ ਹਾਂ ਸੋ ਜਦੋਂ ਸਰਚ ਪੂਰੀ ਹੋ ਜੂਗੀ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਕਿ ਲੱਗਦਾ